ਸਰ ਇੱਕ ਸ਼ਿਕਾਇਤ ਤੁਹਾਡੇ ਵੱਲੋਂ ਦਿੱਤੀ ਗਈ ਸੀ ਬਲਾਕ 2 ਦੇ ਕੁਝ ਪਿੰਡਾਂ ਨੂੰ ਲੈ ਕੇ ਕੋਈ ਕਰੋੜਾ ਰੁਪਏ ਦੇ ਕੱਪੜੇ ਨੂੰ ਲੈ ਕੇ ਹੁਣ ਤੁਸੀਂ ਫਿਰ ਅੱਜ ਪਹੁੰਚੇ ਹੋ ਅਸੀਂ ਦੇ ਵਿੱਚ ਅਸੀਂ ਅੱਜ ਮੈਂ ਡੀਸੀ ਸਾਹਿਬ ਲੁਧਿਆਣਾ ਨੂੰ ਇੱਕ ਦਰਖਾਸਤ ਦਿੱਤੀ 18 5 3 2025 ਨੂੰ ਵੀ ਜਿਹੜਾ ਬਲਾਕ ਲੁਧਿਆਣਾ 2 ਆ ਉਹਦਾ 6 ਪਿੰਡਾਂ ਦਾ ਰਿਕਾਰਡ ਅੱਜ ਵੀ ਗੁੰਮ ਆ ਕਿਉਂਕਿ ਉਹਨਾਂ 6 ਪਿੰਡਾਂ ਦੇ ਵਿੱਚ 120 ਕਰੋੜ 87 ਲੱਖ ਰੁਪਏ ਦਾ ਗਵਰਨ ਹੋਇਆ ਸੀ ਵਿਭਾਗ ਦੀ ਪੜਤਾਲ ਰਿਪੋਰਟ ਮੁਤਾਬਕ ਜਿਹੜੀ ਕਿ ਮੈਂ ਵਿਭਾਗ ਨੂੰ ਦੁਬਾਰਾ ਵੀ ਆਪਣੀ ਤਰਖਾਸ ਦੇ ਨਾਲ ਲਾ ਕੇ ਦੇ ਚੁੱਕਿਆ ਦੋ ਵਾਰ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਮਤਲਬ ਇਸ ਦਰਖਾਸਤੇ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਜਿਹੜਾ 6 ਪਿੰਡ ਨੇ ਬਲਾਕ ਲੁਧਿਆਣਾ ਟੂ ਦੇ ਜਿਨ੍ਹਾਂ ਵਿੱਚੋਂ ਮਤਲਬ ਸਲੇਮਪੁਰ ਛੇਕੇਵਾਲ ਸਿਲਕੀਆਣਾ ਬੋਂਕੜ ਗੁਜਰਾ ਕੜਿਆਣਾ ਖੋਰਦਾ ਦਾ ਤਨਾਂਸੂ ਜਿਹੜਾ ਇਹ ਬਹੁ ਕਰੋੜੀ ਗਵਨ ਆ ਇਹਦੇ 6 ਪਿੰਡਾਂ ਦੇ ਰਿਕਾਰਡ ਸਬੰਧਤ ਕਰਮਚਾਰੀਆਂ ਵੱਲੋਂ ਅੱਜ ਵੀ ਨਵੀਆਂ ਪੰਚਾਇਤਾਂ ਨੂੰ ਨਹੀਂ ਦਿੱਤੇ ਗਏ ਵੀ ਜਿਹੜੇ ਕਿਤੇ ਇਹ ਰਿਕਾਰਡ ਸਾਹਮਣੇ ਆ ਜਾਣ ਜਿਹੜਾ ਅੱਜ ਵਿਭਾਗ ਦੀ ਰਿਪੋਰਟ ਮੁਤਾਬਕ ਜਿਹੜਾ ਗਵਨ 120 ਕਰੋੜ 87 ਲੱਖ ਦਾ ਇਹ 200 ਕਰੋੜ ਤੋਂ ਉੱਪਰ ਵੀ ਜਾ ਸਕਦਾ ਐਡਾ ਵੱਡਾ ਗਵਨ ਹੋਣ ਦੇ ਬਾਵਜੂਦ 6-6 ਪਿੰਡਾਂ ਦਾ ਸਰਕਾਰੀ ਰਿਕਾਰਡ ਸਬੰਧਤ ਕਰਮਚਾਰੀਆਂ ਵੱਲੋਂ ਗਾਇਬ ਕਰ ਦੇਣਾ ਇਹ ਬੜੀ ਵੱਡੀ ਹੀ ਤਰਾਸ਼ਦੀ ਆ ਇਹ ਸਰਕਾਰ ਦੇ ਲਈ ਬੜੀ ਵੱਡੀ ਨਿਕਾਮੀ ਆ ਭੀ ਜੇ ਏਡੇ ਏਡੇ ਗਵਨਾਂ ਦੇ ਰਿਕਾਰਡ ਗੁੰਮ ਹੋਣ ਲੱਗੇ ਤਾਂ ਅੱਗੇ ਹੋਰ ਸਰਕਾਰ ਦੇ ਨੁਕਸਾਨਾਂ ਨੂੰ ਕੌਣ ਬਚਾਊਗਾ ਇਸ ਕਰਕੇ ਮੈਂ ਮਾਨਯੋਗ ਡੀਸੀ ਸਾਹਿਬ ਨੂੰ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਾਨਯੋਗ ਸਾਡੇ ਜ਼ਿਲ੍ਹਾ ਵਿਕਾਸ ਦੇ ਪੰਚਾਇਤ ਅਫਸਰ ਲੁਧਿਆਣਾ ਨੂੰ ਸਾਰੇ ਅਫਸਰ ਸਹਿਬਾਨਾਂ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਬਲਾਕ ਲੁਧਿਆਣਾ ਟੂ ਦੇ ਜਿਹੜੇ 6 ਪਿੰਡਾਂ ਦੇ ਰਿਕਾਰਡ ਨੇ 120 ਕਰੋੜ 87 ਲੱਖ ਨਾਲ ਸੰਬੰਧਿਤ ਉਹ ਰਿਕਾਰਡ ਰਿਕਵਰ ਕਰਾਏ ਜਾਣ ਤਾਂ ਕਿ ਇਹਦੇ ਵਿੱਚ ਇਹ ਪਤਾ ਲੱਗ ਸਕੇ ਵੀ ਇਹ ਇਸ ਤੋਂ ਵੱਧ ਕਿੰਨਾ ਕੁ ਜ਼ਿਆਦਾ ਗਵਨ ਹਨ ਜਾਨੀ ਸਾਡਾ ਅੰਦਾਜ਼ਾ ਵੀ ਉਹ 200 ਕਰੋੜ ਦੇ ਕਰੀਬ ਪ੍ਰੂਵ ਗਵਨ ਜਾਊਗਾ ਜੇ 6 ਪਿੰਡਾਂ ਦੇ ਰਿਕਾਰਡ ਮਿਲਦੇ ਨੇ ਮਿਲੀ ਭੁਗਤਾਂ ਇਹ ਬਿਲਕੁਲੋ ਜੀ ਬਿਲਕੁਲ ਇਹ ਬਲਾਕ ਲੁਧਿਆਣਾ 2 ਦੇ ਵਿੱਚ ਕਈ ਕਰਮਚਾਰੀਆਂ ਦੀ ਮਿਲੀ ਭੁਗਤਾਂ ਇਹ ਮਿਲੀ ਭੁਗਤਾਂ ਨਹੀਂ ਰਿਕਾਰਡ ਦੱਬੇ ਗਏ ਨੇ ਇਹਦੇ ਵਿੱਚ ਜਿਹੜੀ ਪਰਤਾਰ ਰਿਪੋਰਟ ਆ ਇਹਦੇ ਵਿੱਚ ਸਪੈਸ਼ਲ ਤੌਰ ਦੇ ਉੱਤੇ ਮਹਿਕਮੇ ਨੇ ਦੋ ਬੰਦਿਆਂ ਦਾ ਨਾਮ ਲਿਆ ਬੱਗਾ ਸਿੰਘ ਪੰਚਾਇਤ 77 ਤੇ ਜਸ਼ਨਦੀਪ ਸਿੰਘ ਚੰਦੇਲ ਪੰਚਾਇਤ 77 ਵੀ ਉਹਨਾਂ ਨੂੰ ਰਿਕਾਰਡ ਨਹੀਂ ਦਿੱਤੇ ਗਏ ਸੀ ਇਹ ਰਿਕਾਰਡ ਜੇ ਮਿਲ ਜਾਂਦੇ ਆ ਤਾਂ ਇਹ ਗਵਰਨ 120 ਕਰੋੜ 87 ਲੱਖ ਦਾ ਗਵਨ 200 ਕਰੋੜ ਦਾ ਵੀ ਹੋ ਸਕਦਾ ਪਰ ਇਹ ਰਿਕਾਰਡ ਰਿਕਵਰ ਕਰਨਾ ਬਹੁਤ ਜ਼ਰੂਰੀ ਨੇ ਕੀ ਲੱਗਦਾ ਅਧਿਕਾਰੀ ਕਹਿ ਰਹੇ ਆ ਜਾਂਚ ਕੀਤੀ ਜਾ ਰਹੀ ਹੈ ਦੇਖੋ ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਪਰ ਇਹਨਾਂ ਦੇ ਪਿੱਛੇ ਕੌਣ ਆ ਇਹਨਾਂ ਦੇ ਪਿੱਛੇ ਕੋਈ ਨਾ ਕੋਈ ਇਹਨਾਂ ਦਾ ਆਕਾ ਜਰੂਰ ਬੈਠਾ ਜਿਹੜਾ ਜਾਂ ਤਾਂ ਅਧਿਕਾਰੀਆਂ ਦੀ ਪੇਸ਼ ਨਹੀਂ ਜਾਣਦੇ ਰਿਹਾ ਦੇ ਰਿਹਾ ਜਿਹੜਾ ਅਜੇ ਰਿਕਾਰਡ ਨਹੀਂ ਪੇਸ਼ ਹੋ ਰਿਹਾ ਇਹ ਇਸ ਪ੍ਰਤਾ ਰਿਪੋਰਟ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਵੀ ਪ੍ਰਸ਼ਾਸਨ ਨੂੰ ਸੰਬੰਧਤ ਅਫਸਰਾਂ ਵੱਲੋਂ ਸਰਚ ਵਾਰੰਟ ਵੀ ਜਾਰੀ ਕੀਤੇ ਕਰਨ ਲਈ ਲਿਖਿਆ ਗਿਆ ਸੀ ਪਾ ਮੁੱਖ ਮੰਤਰੀ ਮਾਨ ਰਣਾਲ ਮੁਲਾਕਾਤ ਕੀਤੀ ਉਹਨਾਂ ਨੂੰ ਦੱਸਿਆ ਜਾਇਆ ਸੰਬੰਧਿਤ ਮੈਂ ਜਿਹੜੇ ਮੰਤਰੀ ਨੇ ਨਹੀਂ ਦੇਖੋ ਮੇਰੀ ਮੇਰੀ ਸਾਡੇ ਮੰਤਰੀ ਸਾਹਿਬ ਸਰਦਾਰ ਤਰਨਪ੍ਰੀਤ ਸੌਂਹ ਜੀ ਨਾਲ ਮਤਲਬ ਫੋਨ ਤੇ ਵੀ ਗੱਲ ਹੋਈ ਮੈਂ ਇੱਕ ਦਰਖਾਸਤ ਉਹਨਾਂ ਨੂੰ ਉਹਨਾਂ ਦੇ ਵਟਸਐਪ ਨੰਬਰ ਤੇ ਉਹਨਾਂ ਦੀ ਈਮੇਲ ਰਾਹੀਂ ਉਹਨਾਂ ਨੂੰ ਡਾਕ ਰਾਹੀਂ ਭੇਜ ਚੁੱਕਿਆ ਪਰ ਹਜੇ ਤੱਕ ਮੰਤਰੀ ਸਾਹਿਬ ਵੱਲੋਂ ਇਸ ਗੱਲ ਬਣੀ ਕੋਈ ਧਿਆਨ ਨਹੀਂ ਦਿੱਤਾ ਗਿਆ ਮੈਂ ਆਪ মিডিਆ ਰਾਹੀਂ ਮਾਨਯੋਗ ਮੰਤਰੀ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੌਂਹ ਜੀ ਨੂੰ ਬੇਨਤੀ ਕਰਦਾ ਪਈ ਇਹ ਜਿਹੜਾ ਲੁਧਿਆਣਾ ਬਲਾਕ ਲੋਜਾਨਾ ਟੂ ਦਾ 187 ਕਰੋੜ 87 ਲੱਖ ਦਾ ਜਿਹੜਾ ਇਹ ਕਬਲਾ ਨਾ ਇਹਨੂੰ ਉਜਾਗਰ ਕਰਨਾ ਬਹੁਤ ਜ਼ਰੂਰੀ ਆ ਜਿਹੜੇ 6 ਪਿੰਡਾਂ ਦੇ ਰਿਕਾਰਡ ਨੇ ਉਹ ਅੱਜ ਰਿਕਵਰ ਕਰਨਾ ਬਹੁਤ ਜ਼ਰੂਰੀ ਆ ਨਹੀਂ ਤਾਂ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੋਊਗੀ ਲੁਧਿਆਣਾ ਟੂ ਬਲਾਕ ਦੀ ਜਿਹੜੀ 6 ਪੰਚਾਇਤਾਂ ਦੀ ਇਨਕੁਆਰੀ ਸੀਗੀ ਉਹ ਮੇਰੇ ਪੱਧਰ ਤੋਂ ਹੋ ਕੇ ਮੈਂ ਡਿਪਾਰਟਮੈਂਟ ਨੂੰ ਭੇਜ ਚੁੱਕੀ ਆ ਔਰ ਡਿਪਾਰਟਮੈਂਟ ਤੋਂ ਮਾਨਯੋਗ ਸੀਐਮ ਸਾਹਿਬ ਦੇ ਕੋਲ ਵੀ ਉਹ ਫਾਰਵਰਡ ਹੋ ਗਈ ਸੀ ਇਨਕੁਆਰੀ ਔਰ ਉਹਤੇ ਕਾਰਵਾਈ ਕਰਦੇ ਉਹਨਾਂ ਨੇ ਵਿਜੀਲੈਂਸ ਵਿਭਾਗ ਨੂੰ ਅ ਇਸ ਇਨਕੁਆਰੀ ਨੂੰ ਕੰਡਕਟ ਕਰਨ ਲਈ ਹਦਾਇਤ ਕਰਤੀ ਸੀਗੀ ਐਂਡ ਇਨ ਦਾ ਮੀਨ ਟਾਈਮ ਰੈਗੂਲਰ ਪਰਤਾਲਵੀ ਵਿਭਾਗ ਵੱਲੋਂ ਇਸ ਇਨਕੁਆਰੀ ਦੇ ਉੱਤੇ ਲਗਾ ਦਿੱਤੀ ਗਈ ਹੈ ਹਾਂ ਬਹੁਤ ਜਿਹੜਾ ਕਮੀ ਕੋਈ ਜਿਹੜਾ ਕਰੋੜਾਂ ਰੁਪਏ ਦਾ ਕਪੜਾ ਕਈ ਦਸਤਾਵੇਜ਼ ਨਹੀਂ ਮਿਲ ਰਹੇ ਜੀ ਦਸਤਾਵੇਜ਼ਾਂ ਦਾ ਵੀ ਇਸ ਕਰਾਰੇ ਹਾਂ ਜੀ ਕੁਝ ਪੰਚਾਇਤਾਂ ਸੀਗੀਆਂ ਉਹਦੇ ਵਿੱਚ ਜਿਵੇਂ ਛੇ ਪੰਚਾਇਤਾਂ ਮੈਂ ਤੁਹਾਨੂੰ ਦੱਸਿਆ ਉਹਦੇ ਚ ਕਾਫੀ ਪੰਚਾਇਤਾਂ ਦਾ ਰਿਕਾਰਡ ਹੈ ਜੋ ਇਨਕੁਆਰੀ ਦੌਰਾਨ ਪਰਤਾਲ ਦੌਰਾਨ ਪੇਸ਼ ਨਹੀਂ ਕੀਤਾ ਗਿਆ ਸੀ ਔਰ ਅਨਫੋਰਚਨਟਲੀ ਉਹ ਹਜੇ ਵੀ ਪੇਸ਼ ਨਹੀਂ ਕੀਤਾ ਗਿਆ ਹੈਗਾ ਜਿਹਦੀ ਪੂਰੀ ਇਨਫੋਰਮੇਸ਼ਨ ਹੈ। ਕਿਸ ਤਰੀਕੀ ਕਰਵਾਈ ਜਾਂ ਤੁਸੀਂ ਕੇ ਨਾਲ ਅਜੇ ਵੀ ਤੁਹਾਡੀ ਅਗਰੀਸਟ ਦਾ ਪਹਿਨ ਵਾਲਾ ਕਿ ਰਿਕਾਰਡ ਅਪਰੇਨ ਨੂੰ ਦਿੱਤਾ ਜਾ ਰਿਹਾ ਹੈ। ਅ ਦੇਖੋ ਇਹਦੇ ਵਿੱਚ ਹੁਣ ਕਿਉਂਕਿ ਉਹ ਮੈਟਰ ਮੇਰੇ ਕੋਲ ਨਹੀਂ ਐਟ ਪ੍ਰੈਸੈਂਟ ਚੱਲ ਰਿਹਾ ਹੈਗਾ ਉਹ ਡਿਪਾਰਟਮੈਂਟ ਦੇ ਪੱਧਰ ਤੇ ਵਿਚਾਰਿਆ ਜਾ ਰਿਹਾ ਹੈ। ਤਾ ਆਈ ਥਿੰਕ ਉਹ ਬੈਟਰ ਇੱਥੇ ਕਮੈਂਟ ਕਰ ਸਕਦੇ ਆ ਮੈਂ ਇਸ ਟਾਈਮ ਤੇ ਇੱਦੇ ਤੇ ਕਮੈਂਟ ਨਹੀਂ ਕਰ ਸਕਦਾ ਤੁਹਾਡਾ ਨਾਮ ਕਿੰਨੇ ਕਰੋੜਾ ਰੁਪਏ ਦਾ ਹੈ ਇਹ ਦਾ ਮਸਲਾ ਹੈਗਾ ਅ ਜਿਸ ਟਾਈਮ ਤੇ ਜਿੰਨਾ ਕੁ ਵੀ ਅਸੀਂ ਬੈਂਕਸ ਤੋਂ ਸਟੇਟਮੈਂਟਸ ਔਰ ਬਾਕੀ ਰਿਕਾਰਡ ਅਵੇਲੇਬਲ ਕਰ ਸਕੇ ਸੀ ਉਸ ਦੌਰਾਨ ਕਰੀਬ 121 ਕਰੋੜ 120.85 ਕਰੋੜ ਐਗਜ਼ੈਕਟਲੀ ਉਹਨਾਂ ਨਿਕਲ ਕੇ ਆ ਗਿਆ ਸੀ ਤੇ ਬਾਕੀ ਪਰਤਾਲਦੀਨ ਹੈਗਾ ਵਿਸ਼ਾ ਜੀ ਮੈਮ ਜਿਹੜੀ ਇੱਕ ਪੰਚਾਇਤ ਦਾ ਤੁਸੀਂ ਕਹਿ ਰਹੇ ਕਿ ਉਹਨਾਂ ਦਾ ਰਿਕਾਰਡ ਆਇਆ ਉਹਦੇ ਵਿੱਚ ਕੀ ਸਮਾਂ ਹੈ ਉਸ ਦੌਰਾਨ ਕੜਿਆਨਾ ਖੁਰਦਿਕ ਪੰਚਾਇਤ ਸੀਗੀ ਜਿਨ੍ਹਾਂ ਨੇ ਸਾਨੂੰ ਆਪਣਾ ਰਿਕਾਰਡ ਹੈਂਡਓਵਰ ਕਰਤਾ ਸੀਗਾ ਤੇ ਉਹਦੀ ਵੀ ਜਿਹੜੀ ਪੜਤਾਲ ਹੈਗੀ ਹੈ ਡਿਟੇਲ ਦੇ ਵਿੱਚ ਹੈੱਡਕੁਆਰਟਰ ਲੈਵਲ ਦੇ ਉੱਤੇ ਹੀ ਹੋਈ ਵੀ ਹੈ ਤੇ ਚੱਲ ਵੀ ਰਹੀ ਆ